250 ਰੁਪਏ ਦੇ ਭਾਰੇ ਵਾਲੀ ਸਵਾਰੀ ਨੇ ਈ ਰਿਕਸ਼ਾ ਖੋਖ ਦੀ ਨਿਯਤ ਦੇ ਨਾਲ ਭਾਈ ਜੀ ਈ ਰਿਕਸ਼ਾ ਚਲਾਕਦਾ ਕੀਤਾ ਕਤਲ ਦੋ ਬੱਚਿਆਂ ਕੋਲੋਂ ਖੋਇਆ ਬਾਬਦਸ ਆਇਆ ਮਾਮਲਾ ਬਟਾਲਾ ਦੇ ਗਾਂਧੀ ਕੈਂਪ ਦਾ ਹੈ ਜਿੱਥੇ ਰਹਿਣ ਵਾਲੇ ਪਰਮਜੀਤ ਸਿੰਘ ਪੰਮਾ 44 ਸਾਲ ਪੁੱਤਰ ਲੇਟ ਸੰਤਰਾਮ ਜੋਕ ਈ ਰਿਕਸ਼ਾ ਚਲਾਉਂਦਾ ਸੀ ਜਿਗਰ ਜੋ ਗਿਆ ਕਿ ਭਾਈ ਜੀ ਪਰਮਜੀਤ ਸਿੰਘ ਪੰਮਾ ਜੋ ਇੱਕ ਵਿਅਕਤੀ 250 ਰੁਪਏ ਕਿਰਾਇਆ ਕਰ ਉਸ ਨੂੰ ਉਸਦੇ ਠਿਕਾਣੇ ਤੇ ਪਹੁੰਚਾਉਣ ਦੇ ਲਈ ਗਿਆ ਸੀ ਪਰ ਉਸ ਸਵਾਰੀ ਨੇ ਈ ਰਿਕਸ਼ਾ ਖੋਣ ਦੀ ਨੀਅਤ ਦੇ ਨਾਲ ਪਰਮ ਦੀ ਸੀ ਪੰਮਾ ਨੂੰ ਲੋ ਚੰਪ ਨਹਿਰ ਝ ਤੱਕਾ ਦੇ ਦਿੱਤਾ ਈ ਰਿਕਸ਼ਾ ਲੈ ਕੇ ਫਰਾਰ ਹੋ ਗਿਆ ਮ੍ਰਿਤਕ ਦੇ ਪਿੱਛੇ ਉਸ ਦੀ ਪਤਨੀ ਸਰਬਜੀਤ ਕੋਰ ਮਾਂ ਤੇ ਜੋ ਬੱਚੇ ਇੱਕ 10 ਸਾਲ ਦਾ ਬੇਟਾ ਤੇ 13 ਸਾਲ ਦੀ ਬੇਟੀ ਹੈ ਜਾਣਕਾਰੀ ਅਨੁਸਾਰ ਮ੍ਰਿਤਕ ਨੇ ਈ ਰਿਕਸ਼ਾ ਚਾਲਕ ਨੇ ਕਿਸ਼ਤਾ ਤੇ ਕਿਰਿਆ ਕੀਤੀ ਅਜੇ ਉਸ ਦੀ ਕਿਸ਼ਤਾ ਵੀ ਪੂਰੀ ਨਹੀਂ ਹੋਈਆਂ ਉੱਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਤੇ ਮੁਹੱਲੇ ਦੇ ਮੋਤਵਰ ਬੱਲੋ ਇਨਸਾਦੀ ਮੰਗ ਕੀਤੀ ਕਿ ਜੇ ਮੋਤਵਰ ਰਾ ਨੇ ਕਿਹਾ ਕਿ ਪਰਿਵਾਰ ਦੀ ਆਰਥਿਕ ਹਾਲਤ ਬਹੁਤ ਖਰਾਬ ਹੈ ਇਸ ਲਈ ਇਹਨਾਂ ਦੀ ਮਦਦ ਹੋਣੀ ਚਾਹੀਦੀ ਹੈ ਉਦੋਂ ਹੀ ਥਾਣਾ ਸੇਕਵਾਂ ਦੇ ਐਸ ਐਚਓ ਜਸਜੀਤ ਸਿੰਘ ਨੇ ਫੋਨ ਤੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਮ੍ਰਿਤਕ ਪਰਮਜੀਤ ਸਿੰਘ ਪੰਮਾ ਦੀ ਈ ਰਿਕਸ਼ਾ ਬਰਾਮਦ ਕਰ ਲਈ ਤੇ ਉਤੇ ਕਤਲ ਜਰਮਨਜੀਤ ਸਿੰਘ ਵਾਸੀ ਕੋਰੇਸ਼ਾ ਨੂੰ ਕਾਬੂ ਕਰ ਲਿਆ ਹੈ ਤੇ ਮਾਮਲਾ ਦਰਜ ਕੀਤਾ ਗਿਆ ਜਿਗਰ ਜੋਗਾ ਮ੍ਰਿਤਕ ਦੀ ਲਾਸ਼ ਅਜੇ ਤੱਕ ਨਹਿਰ ਚੋਂ ਬਰਾਮਦ ਨਹੀਂ ਹੋਈ ਤਦੋਂ ਪਹਿਲਾ ਦੋ ਜਣੇ ਸਾਡੇ ਘਰ ਆਏ ਆ ਸਰਦਾਰ ਜੇ ਆਏ ਆ ਤੇ ਅਗਲੇ ਦਿਨ ਨਾ ਕੀ ਉਹ 7 ਵਜੇ ਨਾ ਕੰਮ ਤੇ ਚਲ ਗਿਆ ਆ ਮਤਲਬ ਮੇਰਾ ਘਰ ਵਾਲਾ ਪਰਮਜੀਤ ਕੰਮ ਤੇ ਚਲ ਗਿਆ 7 ਵਜੇ ਆਪਾਂ ਢੀਕਦੇ ਰਹੇ ਸਾਰੀ ਦੁਪਹਿਰ ਆਇਆ ਨਹੀਂ ਸ਼ਾਮੇ ਵੀ ਢੀਕਦੇ ਰਹੇ ਚਲਾ ਜਾਏਗਾ ਕਿਤੇ ਦੂਰ ਗੇੜਾ ਲੈ ਕੇ ਗਿਆ ਆ ਘਰ ਆਇਆ ਨਹੀਂ ਅਗਲੇ ਦਿਨ ਅਸੀਂ ਆ ਫੇਰ ਢੀਕਦੇ ਰਹੇ ਚਲ 10 11 ਵਜੇ ਆ ਜਾਏਗਾ ਫੇਰ ਨਹੀਂ ਆਇਆ ਅਸੀਂ ਫੇਰ ਰੋਟ ਲ ਖਾਨ ਗੇ ਚੁੰਗੀ ਤੇ ਨਾ ਕਿ ਤੇਰੇ ਪੋੜੇ ਲਖਾ ਕੇ ਫੇਰ ਵੀ ਆਪਾਂ ਲਵਦੇ ਰਹੇ ਨਾ ਕੀਏ ਤੋਂ ਪਸੜੀ ਵਾਲ ਗਏ ਆ ਉਧਰੋਂ ਲਵਦੇ ਲਵਦੇ ਹਨੂ ਨਾ ਪਟ્રોલ ਪੰਪ ਲੱਭਾ ਉੱਥੇ ਸਾਡਾ ਉਹੀ ਸਰਦਾਰ ਭਾਈ ਨਾ ਕੀ ਨਾ ਸਾਡੇ ਏਟੋ ਦੇ ਆਲੇ ਦੁਆਲੇ ਘੁੰਮੰਦਿਆ ਸੀ ਏਟੋ ਪਛਾਣ ਲਿਆ ਉਹ ਫਿਰ ਨਾ ਕੀ ਉਹ ਉਹਨਾਂ ਨੂੰ ਕਿਹਾ ਟੈਟੋ ਆ ਜਿਹਦਾ ਸੀ ਏਟੋ ਦੇ ਲਾਗੇ ਪਹੁੰਚੇ ਉੱਥੇ ਸਾਰਾ ਕੁਝ ਬੈਟਰੀਆਂ ਵਗੈਰਾ ਸਾਰਾ ਕੁਝ ਕੱਢ ਲਿਆ ਦਾ ਹੀ ਉਹਨਾਂ ਨੇ ਫਿਰ ਅਸੀਂ ਪੁਲਸ ਹਾਲਿਆਂ ਨੂੰ ਫੋਨ ਕੀਤਾ ਕਾਰ ਵਾਲਿਆਂ ਨੂੰ ਕੀਤਾ ਉਹਨਾਂ ਨੇ ਆਏ ਫਿਰ ਅਸੀਂ ਚੁੰਗੀ ਤੇ ਫੇਰ ਗਏ ਆ ਸਾਰੇ ਜਣੇ ਫਿਰ ਉਹਨਾਂ ਨੇ ਦੱਸਿਆ ਬਾਪੂ ਨੇ ਤੇ ਮੇਰੇ ਜਵਾਈ ਨੇ ਸਾਰਾ ਕੁਛ ਇਹ ਕੀਤਾ ਆ ਫਿਰ ਉਹ ਜਵਾਈ ਸਾਰੀ ਦਿਹਾੜੀ ਮੰਨਿਆ ਨਹੀਂ ਫਿਰ ਰਾਤ ਮੰਨਿਆ ਜਾ ਕੇ ਤੇ ਮੈਂ ਦਾਦਾ ਨੂੰ ਪੈਸੇ ਦਾ ਲਾਲਚ ਦੇ ਕੇ ਨਾ ਤੇ 250 ਚ ਤੇ ਮੈਂ ਉਹ ਪਿੰਡ ਚ ਲੈ ਗਿਆ ਆ ਨੈਰ ਦੇ ਕੰਡੇ ਜਾ ਕੇ ਤੁਹਾਨੂੰ ਮੈਂ ਧੱਕਾ ਮਾਰਦਾ ਆ ਕਿਦਾਂ ਦੀ ਗੱਲ ਆ ਕਿਦਾਂ ਦੇ ਘਰੋਂ ਫਿਰ ਤੁਹਾਨੂੰ ਪਰਸੋਂ ਦੇ ਕੇ ਦੇ ਆ ਸ਼ਨੀਵਾਰ ਦੇ ਦੇ ਤੇ ਕੱਲ ਦੀ ਗੱਲ ਆ ਨਾ ਕੀ ਮੈਂ ਰੰਜੀਸ਼ੀ ਉਹਨਾਂ ਦੀ ਨਹੀਂ ਨਹੀਂ ਸਰ ਕੀ ਚਾਹੁੰਦੇ ਇਨਸਾਫ ਦੋ ਹੁਣ ਮੇਰੇ ਕਿੰਨੇ ਬੱਚੇ ਆ ਆ ਡਰ ਕੇ ਨਾ ਮਾਰੀ ਨਹੀਂ ਅਸੀਂ ਚੰਗੀ ਨਹੀਂ ਕੀਤੀ ਆਪਣੀ ਮਿਹਨਤ ਕਰਕੇ ਖਾਂ ਦੇ ਦੇ ਕਿੰਨੇ ਬੱਚੇ ਤੁਹਾਡੇ ਦੋ بیٹے ਇੱਕ ਦੋ ਬੱਚੇ ਇੱਕ ਬੇਟੀ ਇੱਕ ਬੇਟਾ ਕਿੰਨੀ ਕਿੰਨੀ ਉਮਰ ਇੱਕ ਦੀ 13 ਸਾਲ ਹੈ ਇੱਕ 10 ਸਾਲ ਦਾ ਹੈ ਮੇਰੇ ਆਪਣੇ ਪਰਮਜੀਤ ਪੰਮਾ ਇਹ ਮੁੰਡਾ ਜਿਹੜਾ ਲਤੋਂ ਕਮਜ਼ੋਰੀ ਤੇ ਤਾਂ ਉਹ ਇਹ ਰਸ ਕਾ ਚਲਾਉਂਦਾ ਕੰਮ ਕਰਦਾ ਸੀ ਇਹਨਾਂ ਦਾ ਮਨੋ ਪਰਸਵਰ ਭਰਾ ਦਾ ਅਜੀਤ ਪਾਲ ਨੇ ਕੱਲ ਮੇਰੇ ਨਾਲ ਗੱਲ ਕੀਤੀ ਆ ਕਿ ਮੇਰਾ ਭਰਾ ਜਿਹੜਾ ਇਹ ਕੱਲ ਦਾ ਪਰਸੋ ਦਾ 15 ਤਰੀਕ ਦਾ ਗਿਆ ਹੋਇਆ ਵਾ ਆਟੋ ਲੈ ਕੇ ਤੇ ਘਰ ਵਾਪਸ ਨਹੀਂ ਆਇਆ ਗੜਾ ਸੀ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੌਂਕੀ ਚ ਤਲਾਹ ਕਰ ਦਿਓ ਕਿਉਂਕਿ ਉਹਨਾਂ ਸ਼ਬਦੀ ਦੀ ਪਰ ਉਹ ਕ ਵੀ ਸਾਡਾ ਬੰਦਾ ਘਰ ਨਹੀਂ ਵਾਪਸ ਆਇਆ ਉਹ ਚੌਂਕੀ ਜਾ ਕੇ ਉਹਨਾਂ ਲਖਾਇਆ ਕਿ ਸਾਡਾ ਜੀ ਮੇਰਾ ਭਰਾ ਪਰਸੋ 15 ਤਰੀਕ ਦਾ ਘਰ ਗਿਆ ਹੈਗਾ ਸਾਂ ਉਹ ਘਾੜ ਵਾਪਸ ਨਹੀਂ ਆਇਆ ਹੈਗਾ ਉੱਥੇ ਰਿਪੋਰਟ ਲਖਾ ਕੇ ਐਪਲੀਕੇਸ਼ਨ ਲਖਾ ਕੇ ਇਹਨਾਂ ਨਾਲ ਬਾਅਦ ਚ ਦੇਖਭਾਲ ਕਰਨ ਦਾ ਫਿਰ ਨਾਲ ਸਾਡ ਪੁੱਸ ਪੁੱਸ ਗਿਆਸ ਕਰਨ ਵਾਸਤੇ ਗਈ ਹੋਇਆ ਇਹਨਾਂ ਨੂੰ ਧੁੱਪ ਸੜੀ ਪਟ્રોલ ਪੰਪ ਤੇ ਆਪਣਾ ਜਿਹੜਾ ਹੀ ਰਸਕਾਉ ਉਹ ਦੇਖ ਲਿਆ ਵਾਂ ਉਹਦੇ ਲਾਗੇ ਕੋਈ ਬਜ਼ੁਰਗੀ ਸੀ ਜਿਹੜਾ ਇਹਨਾਂ ਦੇ ਘਰ ਪਹਿਲਾਂ ਵੀ ਆ ਚੁੱਕਿਆ ਸੀ ਤੇ ਇਹਨਾਂ ਨੇ ਉਹ ਬਜ਼ੁਰਗ ਨੂੰ ਪਛਾਣ ਲਿਆ ਸੀ ਉਹ ਬਜ਼ੁਰਗ ਨੂੰ ਉਹਨਾਂ ਨੇ ਉੱਥੇ ਕਾਬੂ ਕਰ ਲਿਆ ਨਾਲ ਹੀ ਉਹ ਇਹ ਰਿਸ਼ਕਾ ਫੜ ਲਿਆ ਆਪਣਾ ਕਿ ਇਹ ਇਹ ਰਿਸ਼ਕਾ ਤਾਂ ਸਾਡਾ ਹੈਗਾ ਉਹਨਾਂ ਮੈਨੂੰ ਉਹਨਾਂ ਨੇ 3-4 ਜਣੇ ਫੋਨ ਕੀਤਾ ਕਿ ਭਾਈ ਇਹ ਬੰਦਾ ਫੜਿਆ ਹੋਇਆ ਨਾਲ ਹੜਾ ਇਹ ਰਿਸ਼ਕਾ ਵੀ ਇੱਥੇ ਮਿਲ ਗਿਆ ਚੌਕੀ ਇਨਚਾਰਜ ਸੁਖਰਾਜ ਸਿੰਘ ਜਿਹੜੇ ਨੇ ਸਮਝ ਚੌਕੀ ਉਹ ਨਾਲ ਗਿਆ ਪੁਲਿਸ ਪਾਰਟੀ ਨਾਲ ਉਹਨਾਂ ਆਪਣਾ ਬੰਦਾ ਫੜ ਕੇ ਤਬ ਚੌਕੀ ਲਾ ਕੇ ਬਿਠਾ ਲਿਆ ਉਹਨੇ ਦੱਸਿਆ ਕਿ ਇਹ ਮੇਰਾ ਰਿਸ਼ਕ ਇਹ ਰਿਸ਼ਕ ਨਹੀਂ ਹੈਗਾ ਇਹ ਮੇਰਾ ਪਹਿਲਾਂ ਮੇਰਾ ਇਹ ਰਿਸ਼ਕਾ ਮੇਰਾ ਪਹਿਲਾਂ ਚੋਰੀ ਹੋ ਚੁੱਕਿਆ ਹੈ ਤਵੇ ਮੇਰੇ ਜਵਾਈ ਦਾ ਕੰਮ ਹੈ ਕਿਉਂਕਿ ਜਵਾਈ ਮੇਰੇ ਨਾਲ ਨਾ ਮੇਰਾ ਪਹਿਲਾਂ ਵੀ ਸਕਾਬੇ ਚਾਹੀਦੇ ਉਹ ਉਹਨਾਂ ਚੈਂਬਰ ਚੌਂਕੀ ਚ ਪਹਿਲਾਂ ਦੀ ਗੱਲਬਾਤ ਉਹਨਾਂ ਦੀ ਹੋਈ ਸੀ ਤੇ ਉਹਨਾਂ ਨਾਲ ਬਾਅਦ ਚ ਉਹਨੂੰ ਜਰਮਨਜੀਤ ਜਰਾੜਾ ਜਵਾਈ ਸੀ ਪੁਲਿਸ ਨੇ ਉਹਨੂੰ ਬੁਲਾਇਆ ਉਹਦੇ ਨੂੰ ਜਾ ਕੇ ਫੜ ਕੇ ਲਿਆਂਦਾ ਘਰੋਂ ਤੇ ਉਹਨਾਂ ਜਾ ਕੇ ਜਦੋਂ ਪੁੱਛ ਗਿਆ ਸੜਾ ਪੁਲਿਸ ਨੇ ਆਪਣੀ ਤਾਰਨਾ ਨਾ ਪੁੱਛਿਆ ਤਾਂ ਫਿਰ ਉਹਨਾਂ ਦੱਸਿਆ ਕਿ ਮੈਂ ਜਦਾਂ 250 ਰੁਪਏ ਵਿੱਚ ਆਪਣੇ ਨੂੰ ਕਰਾ ਕੇ ਖੜਿਆ ਸੀ ਕਿਉਂਕਿ ਆਂਦਾ ਡੇਲੀ ਕੈਂਪ ਦੇ ਵਿੱਚ ਹੀ ਤਦੋਂ ਉਹ ਜਾਂ ਪਛਾਣੇ ਉਹਨੇ ਪਹਿਲਾਂ ਹੀ ਕਿਧਰ ਲਾਈ ਦੀ ਸੀ ਤਰਾ ਪਸਾਰ ਲਾਈ ਦੀ ਸੀ ਕਿ ਹਰ ਹਲਤੂ ਕਮਜ਼ੋਰ ਹੈ ਤੇ ਮੈਂ ਰਾ ਇਹ ਰਸਕਾ ਫੋੜਾ ਮੈਂ ਉਹਨੇ ਬਸਟੈਂਡ ਜਾ ਕੇ ਤੇ ਉਹਨੂੰ ਇਹ ਰਸਕਾ ਕਰਾ ਕੇ 250 ਰੁਪਏ ਚੰਨੋ ਲੋ ਉਹ ਲੈ ਗਿਆ ਕਿ ਮੈਂ ਲੋਹ ਚਾਪ ਜਰਾ ਨਾਲ ਨੂੰ ਲੈਣਾ ਸਮਾਨ ਲੈਣਾ ਕੋਈ ਉਹਨੇ ਚੱਲ ਗਿਆ ਤਦੋਂ ਲੋਹ ਚਾਪ ਵਾਲੇ ਨੈਰ ਤੇ ਜਾ ਕੇ ਤੇ ਉਹਨੇ ਇਹ ਰਸਕਾ ਕੋ ਕੇ ਉਹਨੂੰ ਨੈਰ ਤੇ ਧੱਕਾ ਦਿੱਤਾ ਆਹੇ ਬਾਗ ਥਾਂ ਰਾਤੀ ਸੇਖਾ ਥਾਣੇ ਚੋਂ ਨਾਦ ਜਿਹੜੀ ਪਰਚਾ ਦਰਜ ਕਰਾਇਆ ਅਸੀਂ ਅਗੂ ਪ੍ਰਸ਼ਾਸਨ ਅਗੇ ਇਹ ਬੇਨਤੀ ਕਰਾਂਗੇ ਕਿ ਬਦਰ ਮਾਤਰ ਗਰੀਬ ਨਾ ਇਹਨਾਂ ਦੀ ਵਸਤੂਬਾਤ ਜਿਹੜੀ ਮੱਦ ਹੋ ਸਕਦੀ ਹੈ ਨਾ ਕਰਨ ਇਹਨਾਂ ਨੂੰ ਸਾਫ ਜੋਗ ਬੰਦਾ ਮੁਕਾਬੰਦੀ ਲਾਸ ਬਰਾਮ ਦੇ ਕੀਤੀ ਜਾਵੇ ਹਾਲੇ ਤੱਕ ਲਾਸ ਨਹੀਂ ਮਿਲੀ ਜੀ ਮੁੰਡੇ ਵੀ ਸਾਡੇ ਸ਼ਹਿਰ ਦੇ ਗਏ ਹੋਏ ਨਾ